ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਕਿਵੇਂ ਹੋ? ਉਮੀਦ ਕਰਦੇ ਹਾਂ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਈ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਰਿਕੁਐਸਟ ਹੈ, ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਆਪਣੀ ਵੀਡੀਓ ਬਾਰੇ। ਲਓ ਜੀ, ਆਪਾਂ ਕਰਦੇ ਹਾਂ ਕੰਮ ਧੰਦੇ। ਅੱਜ ਨਾ ਠੰਡ ਬਹੁਤ ਜ਼ਿਆਦਾ ਸੀਗੀ, ਰਾਤ ਇੰਨੀ ਜ਼ਿਆਦਾ ਧੁੰਦ ਆ ਗਈ, ਬਹੁਤ ਜ਼ਿਆਦਾ। ਕਾਫੀ ਦਿਨ ਹੋ ਗਏ, ਹੁਣ ਤਾਂ ਵਧੀਆ ਦਿਨ ਲੱਗ ਜਾਂਦਾ ਸੀਗਾ, ਸੂਰਜ ਨਿਕਲਿਆ ਆਉਂਦਾ ਸੀ, ਇੰਨੀ ਠੰਡ ਨਹੀਂ ਸੀਗੀ। ਅੱਜ ਆਪਾਂ ਨੇ ਜਰਾਬਾਂ ਪਾ ਲਈਆਂ ਕਾਫੀ ਦਿਨਾਂ ਬਾਅਦ, ਅੱਜ ਠੰਡ ਲੱਗੀ ਜਾਂਦੀ ਹੈ। ਅੱਜ ਨਾ ਮੈਂ ਮਸ਼ੀਨ ਤੇ ਬੈਠੀ ਸੀ ਅੰਦਰ, ਤੇ ਅੱਜ ਆਪਾਂ ਮਸ਼ੀਨ ਬਾਹਰ ਲੈ ਕੇ ਗਏ। ਇੱਕ ਕਮੀਜ਼ ਸਿਉਣਾ ਸੀ, ਕੁੜਤਾ ਸਿਉਣਾ ਸੀਗਾ ਜੀ, ਪਜਾਮਾ ਕੱਲ੍ਹ ਬਣਾਤਾ ਸੀ, ਅੱਜ ਕੁੜਤਾ ਬਣਾਇਆ ਆਪਾਂ ਨੇ। ਉਹਦੇ ਕਫ ਕਾਲਰ ਰਹਿੰਦੀ ਸੀ ਲਾਉਣ ਵਾਲੇ, ਉਹ ਲਗਾ ਕੇ ਹਟੇ। ਹੁਣ ਕਾਜ ਬਟਨ ਕਰਨ ਨੂੰ ਆਪਾਂ ਸ਼ਾਮ ਨੂੰ ਕਰਾਂਗੇ। ਹੁਣ ਆਪਾਂ ਕੱਟਦੇ ਹਾਂ ਸਬਜ਼ੀ। ਸਬਜ਼ੀ ਬਣਾਵਾਂਗੇ ਜੀ ਆਪਾਂ ਗਾਜਰਾਂ ਮਟਰ। ਤੇ ਸਬਜ਼ੀ ਗਾਜਰਾਂ ਮਟਰ ਬਣਾ ਕੇ ਉਹ ਟਾਈਮ ਲੱਗ ਜੂ ਨਾ ਕੱਟਣ ਤੇ, ਹੁਣ ਆਪਾਂ ਨੂੰ ਸਬਜ਼ੀ ਦੀ ਟਾਈਮ ਰਹਿ ਗਿਆ। ਅੱਜ ਠੰਡ ਬਹੁਤ ਜ਼ਿਆਦਾ ਆ। ਉਹ ਦੇਖੋ ਬਾਹਰ ਗੇਟ 'ਤੇ ਸੁਣਦੀ ਦਊ, ਹਜੇ ਵੀ ਧੁੰਦ ਜੀ ਪੂਰੀ ਹੋ ਰਹੀ ਆ। ਅੱਜ ਬੱਦਲ ਨਹੀਂ, ਆਹ ਬੱਦਲਬਾਈ ਹੋ ਰਹੀ ਹੈਗੀ, ਆਪਣੇ ਤਾਂ ਧੁੱਪ ਨਹੀਂ ਨਿਕਲੀ ਅੱਜ ਭੋਰਾ ਵੀ, ਮੌਸਮ ਜਿਵੇਂ ਠੰਡਾ ਹੈਗਾ। ਚਲੋ ਜੀ ਆਪਾਂ ਚੱਲਦੇ ਹਾਂ ਬਾਹਰ, ਆਪਾਂ ਨਾ ਸਬਜ਼ੀ ਕੱਟਦੇ ਹਾਂ। ਲਓ ਜੀ ਆਪਾਂ ਬਣਾਉਣੇ ਗਾਜਰਾਂ ਮਟਰ। ਦੇਖੋ ਮਟਰ ਕੱਟਦੇ ਹਾਂ, ਇੱਧਰ ਗਾਜਰਾਂ ਮਟਰ, ਇੱਧਰ ਹੈਗਾ ਆਪਣਾ ਲਸਣ ਪਿਆਜ਼ ਅਦਰਕ। ਚਲੋ ਜੀ ਆਪਾਂ ਨਾ ਸਬਜ਼ੀ ਕੱਟੀਏ। ਲਓ ਜੀ ਸਬਜ਼ੀ ਆਪਾਂ ਨੇ ਕੱਟਤੀ। ਦੇਖੋ ਗਾਜਰਾਂ ਮਟਰ ਪਰ ਪਿਆਜ਼ ਵੀ ਲਸਣ ਆਪਾਂ ਚੀਰਨਾ ਜੀ। ਪਿਆਜ਼ ਛਿਲਤਾ ਅੱਧਾ ਚੀਰਤਾ ਆਪਾਂ ਨੇ, ਪਿਆਜ਼ ਚੀਰਤਾ। ਤੇ ਆਪਾਂ ਤਾਂ ਅੱਜ ਸਬਜ਼ੀ ਧਰਾਂਗੇ ਚੁੱਲ੍ਹੇ ਤੇ। ਅੱਜ ਨਾ ਜੀ ਠੰਡ ਹੋ ਰਹੀ ਹੈ, ਆਪਾਂ ਸਬਜ਼ੀ ਚੁੱਲ੍ਹੇ ਤੇ ਬਣਾਉਣੇ ਆ, ਨਾਲੇ ਆਪਾਂ ਇੱਥੇ ਮਗਰ ਰੋਟੀ ਬਣਾ ਲਾਂਗੇ, ਨਾਲੇ ਆਪਾਂ ਲਾਉਣੇ ਆ ਤੜਕਾ ਸਬਜ਼ੀ ਨੂੰ। ਕਿਉਂ ਗਾਜਰਾਂ ਮਟਰ ਨਾ ਹੌਲੀ ਹੌਲੀ ਸਹਿੰਦੇ ਸਹਿੰਦੇ ਸੇਕ ਨਾਲ ਵਧੀਆ ਬਣ ਜਾਂਦੇ ਚੁੱਲ੍ਹੇ ਤੇ, ਤੇ ਗੈਸ ਤੇ ਨਹੀਂ ਆਪਾਂ ਬਣਾਉਂਦੇ ਅੱਜ। ਚਲੋ ਆਪਾਂ ਚੁੱਲ੍ਹੇ ਤੇ ਅੱਗ ਬਾਲਦੇ, ਨਾਲੇ ਆਪਾਂ ਸੇਕ ਲੈਣਾ, ਠੰਡ ਹੋਈ ਪਈ ਆ, ਨਾਲੇ ਆਪਾਂ ਸਬਜ਼ੀ ਨੂੰ ਤੜਕਾ ਲਾਉਣਾ, ਨਾਲੇ ਗੈਸ ਦੀ ਬਚਤ ਹੋ ਜੂ, ਨਾਲੇ ਆਪਾਂ ਸੇਕਿਆ ਜਾਊਗਾ। ਚਲੋ ਜੀ ਆਪਾਂ ਸਬਜ਼ੀ ਬਣਾ ਲਈਏ। ਇਹ ਆਪਾਂ ਨਾ ਤੌੜੀ ਦਾ ਨੰਗਾ ਕਰ ਦਈਏ, ਗਰਮ ਆ, ਠੰਡੀ ਹੋ ਜੂ। ਆ ਦੇਖੋ ਭਾਫਾਂ ਨਿਕਲੀ ਜਾਂਦੇ ਨੇ ਬੱਕਲੀਆਂ ਦੀਆਂ। ਫਿਰ ਆਪਾਂ ਦਾਣੇ ਭਿਉਂਦੇ ਹਾਂ, ਨਾਲੇ ਲੇਟੀ ਭਿਉਂਦੇ ਹਾਂ, ਨਾਲੇ ਬੱਕਲੀਆਂ ਕੱਢਦੇ ਹਾਂ ਵਿੱਚੋਂ, ਨਾਲੇ ਦੂਜੀ ਮੱਝ ਦਾ ਦਾਣਾ ਭਿਉਂ ਕੇ ਆਉਂਦੇ ਹਾਂ। ਕਿਉਂਕਿ ਮੱਝਾਂ ਦਾ ਕੰਮ ਬਹੁਤ ਔਖਾ ਹੁੰਦਾ। ਮੱਝਾਂ ਦਾ ਜਿਹੜਾ ਦਾਣਾ ਦਾਣਾ ਨਾ ਇਹ ਟਾਈਮ ਤੇ ਨਾ ਪਾਈਏ ਫਿਰ ਦੁੱਧ ਵੱਧਦਾ ਉਹ ਹੋ ਜਾਂਦਾ, ਘੱਟ ਜਾਂਦੀਆਂ ਨੇ। ਨਾਲੇ ਇਹਦੇ ਸਾਂਭ ਸੰਭਾਲ ਤਾਂ ਬਹੁਤ ਜ਼ਰੂਰੀ ਹੈ, ਟਾਈਮ ਤੇ ਦਾਣਾ ਦਾਣਾ ਪਾਉਣਾ ਪੈਂਦਾ ਹੈ, ਕਿਉਂਕਿ ਹਰੇਕ ਬੰਦੇ ਦੇ ਵੱਸ ਦਾ ਰੋਗ ਨਹੀਂ, ਇੱਕ ਦਿਨ ਪਾਤਾ ਦੂਏ ਦਿਨ ਨਹੀਂ ਪਾਉਣਾ, ਇਸ ਤਰ੍ਹਾਂ ਦੀ ਗੱਲ ਹੈ ਨਹੀਂ ਗੀ। ਆਪਾਂ ਸਵੇਰੇ ਬੱਕਲੀਆਂ ਧਰਨੀਆਂ, ਸ਼ਾਮ ਨੂੰ ਕੱਢਦੇ ਹਾਂ। ਹੁਣ ਆਪਾਂ ਕੱਢ ਕੇ ਇਹਨਾਂ ਨੂੰ ਬੱਠਲ 'ਚ ਪਾਵਾਂਗੇ, ਹਵਾ ਲੱਗ ਜੂਗੀ, ਨਾਲੇ ਵਿੱਚ ਆਪਾਂ ਲੇਟੀ ਪਾ ਦਾਂਗੇ, ਨਾਲ ਥੋੜ੍ਹੀ ਸਰ੍ਹੋਂ ਦੀ ਖਲ ਪਾ ਦਾਂਗੇ। ਤੇ ਵੜੇਵੇਂ ਗੁੜ ਤੇ ਬੱਕਲੀਆਂ ਛੋਲੇ ਇਹ ਆਪਾਂ ਨੇ ਰਿੰਨ ਤੇ। ਤੇ ਹੁਣ ਆਪਾਂ ਨਾਲੇ ਦੂਜੀ ਮੱਝ ਦਾ ਦਾਣਾ ਭਿਉਂ ਕੇ ਆਉਂਦੇ, ਜਿਹੜੀ ਆਪਣੀ ਭਲੂਣ ਝੋਟੀ ਸੂਣ ਵਾਲੀ ਆ, ਉਹਨੂੰ ਆਪਾਂ ਤੁਹਾਨੂੰ ਦੇ ਦਿਖਾਏ ਸੀ, ਆਪਾਂ ਦਵਾਈ ਪਾਉਂਦੇ ਹੁੰਦੇ ਆ ਇਹਨੂੰ। ਆਪਾਂ ਦੂਸਰੀ ਇਹ ਦੋ ਮੱਝਾਂ ਦਾ ਬੱਕਲੀਆਂ ਨੇ, ਤੀਸਰੀ ਝੋਟੀ ਦੀ ਆਪਣੀ ਦੂਜੀ ਲੇਟੀ। ਚਲੋ ਆਪਾਂ ਉਹਨਾਂ ਨੂੰ ਦਾਣੇ ਦੂਣੇ ਭਿਉਂ ਆਈਏ, ਫਿਰ ਦੇਖਦੇ ਆਪਾਂ, ਫਿਰ ਧਰਦੇ ਹਾਂ ਸਬਜ਼ੀ ਆ ਕੇ ਇੱਧਰ। ਲਾ ਦਈਏ ਸਬਜ਼ੀ ਨੂੰ।
ਛੋਟੇ ਛੋਟੇ ਕੰਮ ਨਾ ਲੋਟ ਹੀ ਨਹੀਂ ਆਉਂਦੇ। ਕਿਹੜੇ ਵੇਲੇ ਦੀ ਤੜਕਾ ਲਾਉਣ ਲੱਗੀ ਆ, ਦਸ ਮਿੰਟ ਹੋ ਗਏ, ਪੰਜ ਮਿੰਟ ਤਾਂ ਅੱਗ ਨਾਲ ਖੜਜਲੀ ਜਾਂਦੀ ਨੂੰ ਹੋ ਗਏ ਮੈਨੂੰ, ਅੱਗ ਹੀ ਨਹੀਂ ਮੱਚੀ, ਮਸੀਂ ਚੜੀ ਆ। ਅੱਜ ਮੈਂ ਸੀ ਮੈਂ ਨਾਲੇ ਸੇਕ ਲਾਂਗੇ, ਨਾਲੇ ਆਪਾਂ ਸਬਜ਼ੀ ਬਣਾ ਲੈਣੇ, ਨਾਲੇ ਸੇਕ ਲੈਣਾ। ਅੱਜ ਠੰਡ ਸੀਗੀ ਨਹੀਂ, ਮੈਂ ਤੇ ਮੈਂ ਗੈਸ ਤੇ ਲਾ ਦੇ। ਆਪਾਂ ਸਬਜ਼ੀ ਬਣਾ ਕੇ ਆਪਾਂ ਗੁੰਨਦੇ ਫਿਰ ਆਟਾ। ਸਾਰਾ ਦਿਨ ਨਾ ਇੰਨੇ ਕੰਮ ਹੁੰਦੇ ਨੇ, ਸਾਰਾ ਦਿਨ ਠੇਬੇ ਖਾਂਦੇ ਦੀ ਲੰਘ ਜਾਂਦੀ ਆ, ਉਹ ਕਰ ਲਾ, ਉਹ ਕਰ ਲਾ, ਉਹ ਕਰ ਲਾ। ਰਾਤ ਨੂੰ ਵੀ ਹਜੇ ਅੱਧੇ ਕੰਮ ਕੁਛ ਐ ਜਿਹੜੇ ਰਾਤ ਨੂੰ ਵੀ ਕਰਨੇ ਨੇ। ਹਜੇ ਤਾਰ ਤੋਂ ਕੱਪੜੇ ਲਾਉਣ ਵਾਲੇ ਪੈਣੇ, ਅੱਜ ਸੁੱਕੇ ਨੀ, ਸਟੈਂਡ ਤੇ ਪਾਉਣੇ ਪੈਣਗੇ। ਅੱਜ ਧੁੱਪ ਬਿਲਕੁਲ ਵੀ ਨਹੀਂ ਨਿਕਲੀ ਹੈਗੀ, ਠੰਡ ਬਹੁਤ ਹੋਈ ਪਈ ਆ। ਲਓ ਜੀ, ਆਪਾਂ ਸਬਜ਼ੀ ਧਰ ਕੇ ਅੱਧੀ ਕੁ ਟੈਨਸ਼ਨ ਫਰੀ ਹੋ ਗਈ, ਫਿਰ ਆਪਾਂ ਕੱਢ ਕੇ ਫਿਰ ਚੱਲਾਂਗੇ ਮੱਝਾਂ ਕੰਨੀ ਧਾਰਾਂ ਧੁਰਾਂ। ਤੇ ਤੇਲ ਆਪਣਾ ਗਰਮ ਹੋ ਗਿਆ, ਆਪਾਂ ਪਾ ਦਈਏ ਜੀਰਾ। ਆਪਾਂ ਪਾ ਦਈਏ ਆਪਣਾ ਪਿਆਜ਼। ਅੱਜ ਨਾ ਅੱਗ ਸਮਾਰ ਕੇ ਚੜੀ ਨਹੀਂ ਹੈਗੀ ਹਜੇ, ਧੂੰਆਂ ਹੀ ਧੂੰਆਂ ਹੋਈ ਜਾਂਦਾ। ਉਧਰੋਂ ਲੱਕੜਾਂ ਹੋਰ ਲਿਆਉਣੇ ਚੱਕ ਕੇ। ਮੈਂ ਦੋ ਕੁ ਗੋਹੇ ਲਾ ਲਏ, ਕੱਲੀਆਂ ਲੱਕੜਾਂ ਹੀ ਲਾਉਣੇ ਆਪਾਂ। ਲੱਕੜੀ ਲਾਉਣਾ ਕੱਲੀ, ਲੱਕੜਾਂ ਨਾਲ ਅੱਗ ਵਧੀਆ ਮੱਚਦੀ ਆ। ਮੈਂ ਨਾ ਅੰਦਰੋਂ ਚੱਕ ਲਿਆ ਮੈਂ ਮੈਂ ਟਮਾਟਰ ਕੱਟ ਦਈਏ। ਦੋ ਪਾਉਣੇ ਆਪਾਂ ਹਰੀਆਂ ਮਿਰਚਾਂ। ਜਿੱਦਣ ਅੱਗੇ ਆਪਾਂ ਗਾਜਰਾਂ ਚੀਰਦੇ ਉਦੋਂ ਨਾ ਹੱਥ ਖਰਾਬ ਹੋ ਜਾਂਦੇ, ਅੱਜ ਦੇਖੋ ਹੱਥ ਨਾ ਜਮਾ ਵਧੀਆ ਪਏ ਨੇ। ਇਸ ਸਾਲ ਨਾ ਆਪਾਂ ਉਹ ਲਾਉਂਦੇ ਰਹੇ ਵੈਸਲੀਨ ਹੱਥਾਂ ਤੇ, ਨਾ ਤਾਂ ਨਾ ਜਿੱਥੇ ਅੱਗੇ ਵਿਆਈਆਂ ਹੋ ਜਾਂਦੀਆਂ ਆਪਣੇ ਹੱਥਾਂ 'ਚ, ਇਸ ਵਾਰ ਨਹੀਂ ਹੋਈਆਂ ਹੈਗੀਆਂ, ਵਧੀਆ ਜਾਂ ਕੁਛ। ਇਸ ਵਾਰ ਨਾ ਠੰਡ ਵੀ ਘੱਟ ਪਈ ਆ, ਠੰਡ ਪਈ ਤਾਂ ਹੈਗੀ ਵੀ ਦੋ ਦਿਨ ਠੰਡ ਪਈ, ਇੱਕ ਦਿਨ ਠੰਡ ਪੈ ਗਈ, ਦੋ ਦਿਨ ਧੁੱਪ ਨਿਕਲੀ, ਇਸ ਤਰ੍ਹਾਂ ਦਾ ਮੌਸਮ ਰਿਹਾ। ਤੇ ਬਾਕੀ ਆਪਾਂ ਐਤਕੀ ਨਾ ਕੇਅਰ ਕਰਦੇ ਰਹੇ ਆਪਾਂ ਆਪਦੀ ਸਿਹਤ ਦੀ, ਅੱਗੇ ਆਪਾਂ ਧਿਆਨ ਨਾ ਦਿੰਦੇ ਵੀ ਚਲੋ ਕਦੇ ਇੱਕ ਵਾਰ ਲੋਸ਼ਨ ਲਾ ਲਿਆ, ਮੁੜ ਕੇ ਆਪਾਂ ਲਾਉਂਦੇ ਨਾ। ਹੁਣ ਜਿਵੇਂ ਇੱਕ ਮੁਲਾਇਮ ਪਏ ਨੇ ਕੂਲੇ ਕੂਲੇ ਹੱਥ ਆਪਣੇ। ਅੱਗੇ ਤਾਂ ਸਬਜ਼ੀ ਗਾਜਰਾਂ ਕੱਟਣ ਵੇਲੇ ਬਾਹਲਾ ਜ਼ਿਆਦਾ ਔਖਾ ਹੋ ਜਾਂਦਾ। ਹੁਣ ਮਹਾਂ ਲੱਕੜਾਂ ਲਾ ਲਈਆਂ ਆਪਾਂ, ਲੱਕੜ ਦਾ ਨਾ ਵਧੀਆ ਅੱਗ ਮੱਚ ਪਈ, ਪਾਥੇ ਨਾ ਧੂੰਆਂ ਹੀ ਧੂੰਆਂ ਹੋਈ ਜਾਂਦਾ। ਹੁਣ ਆਪਾਂ ਲੱਕੜਾਂ ਉੱਧਰ ਹੋਰ ਲਿਆਉਣਾ ਚੱਕ ਕੇ, ਰੋਟੀ ਲਾਉਣ ਵੇਲੇ ਡੱਕੇ ਜੇ ਪਏ ਨੇ ਆਪਣੇ, ਤੇ ਡੱਕਿਆਂ ਨਾਲ ਰੋਟੀ ਲਾ ਲਾਂਗੇ।
ਨਾਲੇ ਸੇਕਿਆ ਜਾਊਗਾ, ਨਾਲੇ ਆਪਣੇ ਗੈਸ ਦੀ ਬਚਤ ਹੋ ਜੂਗੀ। ਜਾਂ ਮੂਹਰੇ ਤਾਂ ਫਿਰ ਗਰਮੀ ਆਈ, ਗਰਮੀ ਤਾਂ ਫਿਰ ਸਾਰਾ ਸੀਜ਼ਨ ਨਾ ਗੈਸ ਤੇ ਕੰਮ ਚੱਲਦਾ, ਚੁੱਲ੍ਹੇ ਤੇ ਫਿਰ ਨਹੀਂ ਅੱਗ ਬਿਲਕੁਲ ਵੀ ਮੱਚਦੀ। ਸਰਦੀਆਂ ਸਰਦੀਆਂ ਚ ਮਚਾਉਂਦੇ ਆਪਾਂ ਮਹੀਨਾ ਡੇਢ ਕੁ ਮਹੀਨਾ, ਉਹ ਵੀ ਕਦੇ ਆਪਾਂ ਘੋਲ ਕਰ ਲੈਂਦੇ ਵੀ ਚਲੋ ਛੇਤੀ ਬਣਨਾ ਕੰਮ, ਵੀ ਲੇਟ ਹੋ ਗਈ, ਗੈਸ ਤੇ ਕਰ ਦਿੰਦੇ ਆ। ਹੁਣ ਆਪਾਂ ਪਾ ਦਈਏ ਟਮਾਟਰ ਤੇ ਹਰੀ ਮਿਰਚ। ਵਿੱਚ ਪਾ ਦਈਏ ਮਸਾਲਾ, ਹਲਦੀ ਹੋ ਗਈ ਆਪਣੀ, ਮਿਰਚ ਤੇ ਲੂਣ। ਮਿਰਚ ਨਾ ਥੋੜੀ ਜਿਹੀ ਆਪਾਂ ਜ਼ਿਆਦਾ ਪਾਵਾਂਗੇ। ਮਸਾਲਾ ਗਰਮ ਆਪਣਾ ਕੱਢਣ ਵਾਲਾ। ਇਹ ਘਰ ਦੀਆਂ ਗਾਜਰਾਂ ਕਰਕੇ ਮਿੱਠੀਆਂ ਜਿਹੀਆਂ ਹੁੰਦੀਆਂ ਨੇ, ਇਸ ਕਰਕੇ ਆਪਾਂ ਮਸਾਲਾ ਨਾ ਥੋੜਾ ਤੇਜ਼ ਪਾਵਾਂਗੇ, ਲੂਣ ਮਿਰਚ। ਮਸਾਲਾ ਆਪਣਾ ਬਣ ਗਿਆ, ਆਪਾਂ ਪਾ ਲਈਏ ਗਾਜਰਾਂ। ਹੁੰਦੀ ਸਬਜ਼ੀ ਤੜਕਾ ਲਾਤਾ ਆਪਾਂ, ਥੋੜਾ ਜਿਹਾ ਇੱਧਰ ਪਾਣੀ ਗਰਮ ਧਰ ਲਿਆ ਤੇ ਕਣਕ ਦਾ ਆਟਾ ਤੇ ਉਹ ਨਾ ਹੋ ਜਾਂਦਾ ਗਾ, ਫਿਰ ਮੈਲਾ ਵਾਲਾ ਹੋ ਜਾਂਦਾ ਜੇ ਆਪਾਂ ਇਹਦੇ ਕਰਕੇ ਠੰਡੇ ਪਾਣੀ ਨਾਲ। ਥੋੜਾ ਜਿਹਾ ਆਪਾਂ ਇਹ ਚ ਪਾਵਾਂਗੇ ਮੱਕੀ ਦਾ ਆਟਾ, ਜਿੱਦੇ ਜ਼ਿਆਦਾ ਠੰਡ ਨਹੀਂ ਤੇ ਥੋੜਾ ਜਿਹਾ ਆਪਾਂ ਨਾ ਮੱਕੀ ਦਾ ਆਟਾ ਪਾ ਲਾਂਗੇ ਵਿੱਚ ਇਹਦੇ। ਥੋੜਾ ਜਿਹਾ ਆਪਾਂ ਆਟਾ ਗੁੰਨ ਲਈਏ। ਪਾਣੀ ਵੀ ਗਰਮ ਹੋ ਗਿਆ।
ਮੈਂ ਨਾ ਘੱਟ ਪਾ ਕੇ ਨਾ
ਨਹਾ ਲਓ,
ਆ ਟਾਈਮ ਬਹੁਤ ਹੋ ਗਿਆ।
ਸਾਢੇ ਪੰਜ ਹੋ ਗਏ ਸੀ ਪਾਣੀ,
ਨਾ, ਸਾਢੇ ਪੰਜ ਦਾ ਕਿੱਥੇ ਜੀ?
ਫਿਰ ਨਹਾ ਲਓ ਨਾ ਚ ਫਿਰ ਨਹਾ ਲਓ,
ਬਾਰਾਂ ਮਿੰਟ ਹੋਏ ਨੇ ਪੰਜ ਵੱਜ ਗਏ। ਬਾਹਰ ਆ ਪਾਣੀ ਕੇ ਅੰਦਰ ਆ?
ਅੰਦਰ ਹੀ ਆ। ਮਾਰੇ ਮੈਂ ਪੰਜ ਕੁੱਤੇ, ਇੱਕ ਕੁੱਤਾ ਸਾਡੇ ਘਰੇ ਖੇਤ, ਇੰਨੇ ਕੁੱਤਿਆਂ ਨੂੰ ਤਾਂ ਰੋਟੀ ਜਾਂਦੀ ਹੈ। ਘਰ ਵਾਲੇ ਮੈਂਬਰ ਸੀ ਰੋਟੀ ਖਾਣ ਵਾਲੇ ਘੱਟ ਆ, ਸਾਡੇ ਕੁੱਤੇ ਕਤੂਰੇ ਵਾਲੇ ਨੇਗੇ। ਇਹ ਆਪਾਂ ਨਾ ਰੋਟੀ ਲਾ ਦਈਏ, ਸਬਜ਼ੀ ਆਪਣੀ ਬਣ ਗਈ, ਅੱਗ ਮੱਚੀ ਜਾਂਦੀ, ਹਨੇਰਾ ਹੋ ਗਿਆ। ਹਨੇਰਾ ਤਾਂ ਜੀ ਸਾਢੇ ਛੇ ਹੁਣ ਦਿਨਾਂ ਦਾ ਤਾਂ ਖੈਰ ਫਰਕ ਪੈ ਗਿਆ ਤੇ ਦਸ ਵੀਹ ਮਿੰਟਾਂ ਦਾ ਫਰਕ ਪੈ ਗਿਆ ਦਿਨ ਦਾ। ਤੇ ਰੋਟੀ ਬਣਾਉਣੇ ਆਪਾਂ ਨਾਲ ਦੀ ਨਾਲ ਖਾ ਲੈਣਗੇ। ਤੇ ਚਲੋ ਜੀ, ਆਪਣਾ ਦੁੱਧ ਵੱਧ ਸਾਂਭਤਾ ਆਪਾਂ ਨੇ, ਡੈਰੀ ਵਾਲਾ ਡੈਰੀ ਚ ਪਾਉਣ ਚਲੇ ਗਏ, ਦੂਆ ਆਪਾਂ ਨੇ ਪਾਤਾ, ਗਰਮ ਕਰ ਲਾਂਗੇ। ਚਲੋ ਜੀ, ਆਪਾਂ ਰੋਟੀ ਬਣਾ ਲਈਏ। ਚਲੋ ਜੀ, ਅੱਜ ਦੀ ਵੀਡੀਓ ਦਾ ਐਂਡ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਨੈਕਸਟ ਵਲੌਗ ਨਾਲ।